ਹਾਂਜੀ ਦੋਸਤੋ, ਅੱਜ ਅਸੀਂ ਸਵੇਰ ਨੂੰ ਜਿਹੜਾ ਆਪਣੇ ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸਵੇਰ ਨੂੰ ਆਪਣੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਦਾ ਨਗਰ ਕੀਰਤਨ ਆ ਤੇ ਹੁਣ ਅਸੀਂ ਰੂਟ ਚੈੱਕ ਕਰਨ ਜਾ ਰਹੇ ਆ। ਮੈਂ, ਮੇਰੇ ਨਾਲ ਮੇਰਾ ਭਰਾ ਤੇ ਪ੍ਰਧਾਨ ਜੀ ਤੇ ਆਪਣੇ ਚਾਚਾ ਜੀ ਦਲਜੀਤ ਜੀ, ਤੇ ਦੂਸਰੀ ਗੱਡੀ ਸਾਡੀ ਪਿੱਛੇ ਆ ਰਹੀ ਆ ਜਿਹਦੇ 'ਚ ਲੰਬੜਦਾਰ ਜੀ, ਮੋਜੀ ਭਾਜੀ ਤੇ ਦਲਵੀਰ ਭਾਜੀ ਤੇ ਵਿੱਕੀ ਭਾਜੀ ਆ ਰਹੇ ਨੇ। ਪਹਿਲਾਂ ਅਸੀਂ ਪਹੁੰਚ ਗਏ ਆ ਅੰਬੇਦਕਰ ਚੌਂਕ। ਚੱਲ ਰਿਹਾ ਕੰਮ ਇੱਥੇ ਵੀ ਸਟੇਜ ਦਾ ਪੂਰਾ ਤਸੱਲੀ ਨਾਲ। ਕੋਈ ਨਹੀਂ ਕਰ ਦਿੰਦੇ ਮੋਜੀ ਨੂੰ ਫੋਨ ਜੀ। ਹਲੋ ਜੀ, ਤੇ ਆ ਆਪਣਾ ਬੈਨਰ ਲੱਗਾ, ਇਹ 'ਚ ਆਪਾਂ ਵੀ ਹੈਗੇ ਆ, ਚੈੱਕ ਕਰ ਲਓ।
ਦੇਖੀ ਗੇਟ ਲਾਏ
ਲੋ ਜੀ, ਆ ਆਪਾਂ ਗੇਟ ਲਾਏ ਸੀਗੇ ਸਵੇਰੇ, ਦੇਖ ਸਕਦੇ ਆ।
ਲਾ ਕੇ ਗਏ ਚਾਚਾ ਜੀ ਸਵੇਰੇ ਅਸੀਂ
ਅੱਗੇ ਵੀ ਲੱਗਾ ਹੋਇਆ, ਉਦੋਂ ਅੱਗੇ ਵੀ ਲੱਗੇ ਹੋਏ ਆ। ਇੱਥੋਂ ਸ਼ੋਭਾ ਯਾਤਰਾ ਨੇ ਯੂ ਟਰਨ ਲੈਣਾ ਇੱਧਰ ਨੂੰ ਸ਼ਹਿਰ ਵੱਲ ਨੂੰ, ਆਹ ਪੁਲ ਥੱਲਿਓ। ਇੱਥੇ ਵੀ ਤਿਆਰੀਆਂ ਪੂਰੀਆਂ। ਲੋ ਜੀ, ਹੁਣ ਅਸੀਂ ਉੱਧਰ ਨੂੰ ਯੂ ਟਰਨ ਕਰ ਗਏ ਹਾਂ ਜਿੱਥੋਂ ਗੁਰਪੁਰਬ ਜੀਟੀ ਰੋਡ ਤੇ ਚੜ੍ਹਨ ਨੂੰ ਬਾਹਰ ਨਿਕਲਦਾ ਹੈ। ਤੇ ਲੋ ਜੀ, ਲਾਈਟਿੰਗ ਪੂਰੀ ਆ, ਗੇਟ ਲੱਗੇ ਹੋਏ ਆ। ਲੋ ਜੀ, ਗੇਟ ਲੱਗਾ ਹੋਇਆ ਇੱਥੇ ਰਾਮਗੜ੍ਹ। ਇੱਥੇ ਸਵੇਰ ਨੂੰ ਪੂੜੀ ਛੋਲੇ ਦਾ ਲੰਗਰ ਲੱਗਣਾ।
ਹੋਰ ਕੀ ਕਹਿੰਦੇ ਮਾਜਰੇ ਪੈ ਸਕਦੀ ਜੀ ਪਾਉਣ ਵਾਲੀ ਗੱਲਬਾਤ ਹੋਵੇ, ਬੰਦੇ ਪਾਉਣ ਵਾਲੇ ਹੋਵੇ ਤਾਂ ਪੈ ਸਕਦੀ ਹੈ। ਇੱਥੇ ਹੀ ਪਲ ਕੇ ਲੰਘਣੀ ਹੈ।
ਆ ਵੀ ਰਾਮਗੜ੍ਹ।
ਹਾਂ, ਮੈਂ ਵੀ ਨਕੋਦਰ ਵਾਲੇ ਗਿਆ ਲੱਗਣਾ ਜੀ।
ਲੋ ਜੀ,
ਇੱਥੇ ਦੇਖਿਆ
ਇਹ ਰਾਮਗੜ੍ਹ, ਇੱਥੇ ਪੂੜੀ ਛੋਲੇ ਦਾ ਲੰਗਰ ਲੱਗਣਾ ਇੱਧਰ ਸਵੇਰ ਨੂੰ।
ਬ੍ਰੈਡ ਹੀ ਬ੍ਰੈਡ ਛੋਲੇ।
ਬ੍ਰੈਡ ਛੋਲੇ ਲੱਗਦੇ ਹੁੰਦੇ ਇੱਥੇ। ਸਫਾਈ ਚੱਲ ਰਹੀ ਆ, ਮੁੰਡੇ ਲੱਗੇ ਹੋਏ ਆ, ਲੱਕੀ ਹੁਣੀ ਖੜੇ ਆ ਇੱਥੇ।
ਲੋ ਜੀ, ਬਿੱਲੇ ਵਾਲੀ ਗਲੀ ਤੇ ਅੱਗੇ ਹੁਣ ਸ਼ੁਰੂ ਹੋ ਗਿਆ ਨੰਗਲ, ਪਿੰਡ ਨੰਗਲ। ਲੋ ਜੀ, ਪਹੁੰਚ ਗਏ ਆਪਾਂ ਪਿੰਡ ਨੰਗਲ। ਤੇ ਆ ਗੇਟ ਬੀਬੀ ਮੋਮੋ ਸ਼ਾਹ ਜੀ ਦੀ ਜਗ੍ਹਾ ਗੇਟ ਬਣਿਆ ਹੋਇਆ। ਲਾਈਟਿੰਗ ਦਾ ਨਜ਼ਾਰਾ। ਐ ਲੋ ਜੀ, ਲੋ ਜੀ, ਅਸੀਂ ਚੈੱਕ ਕਰ ਰਹੇ ਹਾਂ ਕਿ ਸਵੇਰ ਨੂੰ ਗੁਰਪੁਰਬ 'ਚ ਕੀ ਪਰੇਸ਼ਾਨੀ ਆਵੇਗੀ ਸਾਨੂੰ ਪਾਲਕੀ ਸਾਹਿਬ ਨੂੰ। ਤੇ ਫਿਲਹਾਲ ਤਾਂ ਸਾਨੂੰ ਕੋਈ ਪ੍ਰੋਬਲਮ ਲੱਗੀ ਨਹੀਂ। ਫਿਲਹਾਲ ਅਸੀਂ ਤਾਂ ਅਸੀਂ ਲਾਈਟਿੰਗ ਦੇਖ ਰਹੇ ਹਾਂ। ਦੇਖੋ ਜੀ, ਪਿੰਡ ਨੰਗਲ।
ਗੇਟ ਨੂੰ ਫੋਨ ਕਰਤਾ।
ਕਿਤਨੂੰ ਫੋਨ?
ਰੁਕਣਾ ਹੀ ਇੱਥੇ ਆਪਾਂ ਨੰਗੇ ਬਗਲੇ ਨਹੀਂ ਆ ਦੋ ਮਿੰਟ ਲੱਗ।
ਮੇਰੇ ਫੋਨ ਤੇ ਫੋਨ ਲਾਈ। ਲੋ ਜੀ, ਅਸੀਂ ਪਹੁੰਚ ਗਏ ਹਾਂ ਹੁਣ ਪਿੰਡ ਨੰਗਲ। ਤੇ ਤੁਸੀਂ ਨੰਗਲ ਪਿੰਡ ਦੀ ਲਾਈਟਿੰਗ ਦੇਖ ਸਕਦੇ ਹੋ। ਫਿਲਹਾਲ ਅਸੀਂ ਕਾਰ ਦੇ ਵਿੱਚ ਹਾਂ, ਕਾਰ ਚੋਂ ਅਸੀਂ ਬਾਹਰ ਨਹੀਂ ਆਏ। ਤੇ ਇੱਥੇ ਸਾਡੇ ਕਈ ਮਿੱਤਰ ਪਿਆਰੇ ਘੁੰਮ ਰਹੇ ਨੇ।
ਠੀਕ ਹੈ, ਠੀਕ ਹੈ।
ਉਹ ਪਰੇ ਹੋ ਜਾ।
ਆ ਇੱਧਰ ਭੰਗੂੜੇ ਲੱਗੇ ਆ ਤੇ ਆ ਇੱਧਰ ਭੰਗੂੜੇ ਲੱਗੇ।
ਲੋ ਜੀ, ਰੌਣਕ ਦੇਖੋ ਜੀ ਪਿੰਡ ਨੰਗਲ ਦੀ ਰਾਤ ਨੂੰ। ਗੁਰਪੁਰਬ ਸਵੇਰੇ ਆ ਤੇ ਉਹ ਦੇਖੋ ਝੂਲੇ ਵੀ ਲੱਗੇ ਹੋਏ ਆ, ਪੰਘੂੜੇ, ਝੂਲੇ ਤੇ ਗੇਟ, ਲਾਈਟਿੰਗ। ਇੱਧਰ ਫਿਰੋਜ਼ ਖਾਨ ਦੀ ਸਟੇਜ ਲੱਗੀ ਹੋਈ ਆ ਗਰਾਊਂਡ 'ਚ ਤੇ ਬਲਰਾਜ ਬਿਲਗੇ ਦੀ। ਤੇ ਆ ਪਹੁੰਚ ਗਏ ਸੀ ਨੰਗਲ ਗੇਟ ਤੇ। ਦੇਖ ਲਓ ਜੀ ਨੰਗਲ ਗੇਟ।
ਲੋ ਜੀ, ਨੰਗਲ ਗੇਟ ਸ਼ੀ ਤੇ ਬਾਬਾ ਸਾਹਿਬ ਜੀ ਦੇ ਸਟੈਚੂ ਦੇ ਬਾਹਰ ਅਸੀਂ ਪਹੁੰਚ ਚੁੱਕੇ ਹਾਂ। ਲਾਈਟਿੰਗ ਤੁਸੀਂ ਦੇਖ ਸਕਦੇ ਹੋ ਸਾਡੀ ਪਿੰਡ ਨੰਗਲ ਦੀ।
ਲੰਘ ਜਾਣੀ ਗੱਡੀ ਇੱਥੋਂ ਜੀ, ਲੰਘ ਜਾਣੀ ਪ੍ਰਧਾਨ ਜੀ ਆਪਣੀ ਤਾਂ ਗੱਡੀ ਦਾ।
ਲੋ ਜੀ, ਹੁਣ ਅਸੀਂ ਪਹੁੰਚ ਗਏ ਆ ਪਿੰਡ ਰਵਿਦਾਸਪੁਰਾ। ਦੇਖੋ ਲਾਈਟਿੰਗ, ਦੇਖੋ ਜੀ ਲਾਈਟਿੰਗ,
ਜਦੋਂ ਰੈਡ ਨੂੰ ਖਰਚਾ ਕਰਾਉਣਾ ਕਰ ਲੈਣਾ
ਵਾਹ ਜੀ ਵਾਹ, ਅਦਭੁਤ ਨਜ਼ਾਰਾ ਲਾਈਟਿੰਗ ਦਾ। ਲਓ ਜੀ, ਲਾਈਟਿੰਗ ਦਾ ਨਜ਼ਾਰਾ ਦੇਖੋ। ਲਓ ਜੀ, ਪਿੰਡ ਰਵਿਦਾਸਪੁਰਾ। ਲਓ ਜੀ, ਐ ਇਹ ਸੀ ਜੀ ਪਿੰਡ ਰਵਿਦਾਸਪੁਰਾ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਘਰ ਨੂੰ, ਤੇ ਸਾਡਾ ਅੱਜ ਦਾ ਬਲੌਗ ਜਿਹੜਾ ਆ। ਲਓ ਜੀ, ਅਸੀਂ ਦੁਬਾਰਾ ਫਿਰ ਪੁਲ ਤੋਂ ਅੰਬੇਦਕਰ ਚੌਂਕ ਵੱਲ ਨੂੰ ਆ ਰਹੇ ਹਾਂ। ਤੇ ਇੱਥੇ ਸਵੇਰ ਨੂੰ ਸ਼੍ਰੀ ਰਜਨੀ ਠੱਕਰਵਾਲ ਜੀ ਗਾਇਕਾਰ ਲੱਗਣਗੇ, ਆਪਣੇ ਗੀਤਾਂ ਰਾਹੀਂ ਤੇ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਇੱਕ ਆਹ ਗੇਟ ਲਾਇਆ ਜੀ ਸਾਡੇ ਸਵੇਰੇ ਵੀਰ ਹੋਣਾ ਨੇ, ਠੀਕ ਆ, ਨਾਲ ਪ੍ਰਧਾਨ ਹੋਣੀ ਸੀਗੇ। ਤੇ ਇਸ ਤੋਂ ਅੱਗੇ ਜਦੋਂ ਆਪਾਂ ਆ ਜਾਂਦੇ ਆ, ਫਿਰ ਆਪਣੇ ਬਾਬਾ ਸਾਹਿਬ ਜੀ ਦੇ ਆ ਜਾਂਦੇ ਆ ਸਟੈਚੂ, ਤੁਸੀਂ ਉਹ ਵੀ ਦੇਖ ਸਕਦੇ ਹੋ। ਉਸ ਦੀ ਵੀ ਸਜਾਵਟ ਰੰਗਾ ਰੰਗ ਜਿਹੜੀ ਆ ਬਣ ਚੁੱਕੀ ਹੈ। ਤੇ ਜਿਹੜੀ ਇੱਥੇ ਦੀ ਸਟੇਜ ਆ ਉਹ ਵੀ ਓਕੇ ਆਲਰੇਡੀ, ਪਹਿਲਾਂ ਤਾਂ ਨਹੀਂ ਸੀ ਪੂਰੀ ਹੋਈ ਤੇ ਹੁਣ ਬਣ ਚੁੱਕੀ ਆ ਪੂਰੀ, ਦੇਖ ਸਕਦੇ ਹੋ ਤੁਸੀਂ। ਇੱਥੇ ਸਿਰੇ ਸਵੇਰੇ ਸ਼੍ਰੀ ਰਾਏ ਜਸਵੰਤ ਜੀ ਆਪਣਾ ਗੁਣਗਾਨ ਕਰਨਗੇ ਆਪਣੀ ਪਾਰਟੀ ਨਾਲ, ਇੱਥੇ ਲੰਗਰ ਚੱਲੇਗਾ। ਉਹ ਰੁਕ ਗਏ ਪ੍ਰਧਾਨ ਜੀ। ਲੋ ਜੀ, ਮਲਾਹਾ ਮਹੱਲਾ ਤੇ ਸਟੇਜ ਤਿਆਰ ਆ, ਇੱਥੇ ਲੰਗਰ ਲੱਗਣਾ। ਓਕੇ ਓਕੇ, ਲੰਗਰ ਦੀ ਐ ਗੇਟ ਵੀ ਲੱਗੇ ਹੋਏ ਇੱਥੇ ਤੱਕਰ।
ਪਹੁੰਚ ਗਏ ਹਾਂ ਜੀ ਮਹੱਲਾ ਚੌਧਰੀਆਂ ਦੇ ਵਿੱਚ ਤੇ ਇੱਥੇ ਸਵੇਰ ਨੂੰ ਬਹੁਤ ਵੱਡਾ ਲੰਗਰ ਹੁੰਦਾ ਆ ਤੇ ਤੁਸੀਂ ਦੇਖ ਸਕਦੇ ਹੋ ਸਾਫ ਸਫਾਈਆਂ ਇੱਥੇ ਵੀ ਹੋ ਚੁੱਕੀਆਂ ਤੇ ਸੰਗਤਾਂ ਨੇ ਪ੍ਰਬੰਧ ਪੂਰੇ ਕੀਤੇ ਹੋਏ ਆ। ਇਹ ਸਾਡਾ ਮਹੱਲਾ ਆ ਉੱਦਾਂ ਵੈਸੇ। ਆਹ ਸਾਡੀ ਦੁਕਾਨ ਆ ਜੀ, ਡੈਡੀ ਮੇਰਾ ਕੱਪੜੇ ਪ੍ਰੈਸ ਕਰਨ ਲੱਗਾ ਆ। ਤੇ ਲਓ ਜੀ, ਹੁਣ ਸਾਡਾ ਰੂਟ ਜਿਹੜਾ ਸਾਰਾ ਚੈੱਕ ਹੋ ਗਿਆ ਹੈ ਤੇ ਸਵੇਰ ਨੂੰ ਅਸੀਂ ਨਗਰ ਕੀਰਤਨ 'ਚ ਸ਼ਾਮਲ ਹੋਣਾ ਆ ਤੇ ਹੁਣ ਅਸੀਂ ਘਰ ਨੂੰ ਜਾ ਰਹੇ ਹਾਂ। ਠੀਕ ਆ, ਵੈਸੇ ਤਾਂ ਘਰ ਸਾਡਾ ਲਾਗੇ ਹੀ ਆ, ਇੱਥੇ ਨਾਲ ਹੀ ਆ, ਤੁਹਾਨੂੰ ਪਤਾ ਹੀ ਆ।
ਗੜੇ ਨੇ ਮਿੱਟੀ ਮੁੱਟੀ ਪਾਈ ਆ ਉੱਥੇ ਮੂਹਰੇ।
ਤੇ ਥੋੜ੍ਹਾ ਜਿਹਾ ਅਸੀਂ ਆ ਮਹੱਲੇ ਚੋਂ ਨਿਕਲ ਰਹੇ ਸੀ, ਇੱਥੇ ਤੇ ਕੁਛ ਖਾਸ ਨਹੀਂ ਸੀਗਾ ਤਾਂ ਇਸ ਲਈ।
ਹਾਂ, ਜਿਹੜੇ ਬੋਰੇ ਬੂਰੇ ਜੇ ਪਏ ਨਾ ਨਾਲੀ ਦੇ ਅੱਗੇ ਦੇਖੋ ਮਾੜਾ ਜਿਹਾ, ਇਹ ਬੋਰੇ ਕਾਹਦੇ ਪਏ
ਤੇ ਤੁਹਾਨੂੰ ਕਿਵੇਂ ਲੱਗਾ ਤੇ ਤੁਸੀਂ ਮੇਰੀ ਵੀਡੀਓ ਕਿੱਥੋਂ ਦੇਖ ਰਹੇ ਹੋ ਜਰੂਰ ਮੈਨੂੰ ਦੱਸਿਓ, ਠੀਕ ਆ, ਕਮੈਂਟ ਕਰਕੇ। ਤੇ ਹੌਲੀ ਹੌਲੀ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ ਕਾਂਸ਼ੀ ਦੀਆਂ ਵੀ।
ਇੱਥੇ?
ਜੈ ਗੁਰਦੇਵ, ਧੰਨ ਗੁਰਦੇਵ। ਇੱਕ ਮੇਰਾ ਭਰਾ ਸੀਗਾ ਗੋਲਾ ਜੀ, ਠੀਕ ਆ, ਤੇ ਇੱਕ ਡਾਕਟਰ ਸਾਹਿਬ ਸੀਗੇ ਮੇਰੇ ਨਾਲ, ਤੇ ਮੌਜੀ ਭਾਜੀ, ਪ੍ਰਧਾਨ ਜੀ, ਵਿੱਕੀ ਭਾਜੀ ਤੇ ਆਪਣੇ ਦਲਜੀਤ ਜੀ ਤੇ ਨਾਲ ਲੰਬੜਦਾਰ ਜੀ ਅੰਦਰ ਆ ਬਾਹਠ ਸੌ ਕਾਰ 'ਚ। ਓਕੇ ਜੀ, ਤੇ ਹੁਣ ਆਪਾਂ ਬਲੌਗ ਕਰਦੇ ਐਂਡ। ਸਾਰਿਆਂ ਨੂੰ ਜੈ ਗੁਰਦੇਵ ਤੇ ਧੰਨ ਗੁਰਦੇਵ। ਤੇ ਹੁਣ ਅਸੀਂ ਸਵੇਰ ਨੂੰ ਨਗਰ ਕੀਰਤਨ ਦੇ ਵਿੱਚ ਵੀ ਸ਼ਾਮਲ ਹੋਣਾ ਹੈ।